ਵੀਡੀਓ ਦੇਖਣ ਵਾਲੇ ਸਾਰੇ ਹੀ ਮਿੱਤਰਾਂ, ਦੋਸਤਾਂ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਮੀਤ ਸਿੰਘ ਘਣਗਸ। ਵੀਡੀਓ ਦੀ ਦੇਰੀ ਵਾਸਤੇ ਮਾਫੀ ਚਾਹੁੰਦੇ ਹਾਂ ਜੀ। ਕੁਝ ਘਰੇਲੂ ਕਾਰਨਾਂ ਕਰਕੇ, ਕੁਝ ਰੁਝੇਵਿਆਂ ਕਾਰਨ ਵੀਡੀਓ ਨਹੀਂ ਪਾਈ ਗਈ, ਇਸ ਲਈ ਖਿਮਾ ਦਾ ਜਾਚਕ। ਅੱਜ ਇੱਕ ਨਵੀਂ ਰਚਨਾ ਤੁਹਾਡੇ ਸਭਨਾਂ ਦੇ ਸਾਹਮਣੇ ਮੈਂ ਪੇਸ਼ ਕਰ ਰਿਹਾ, ਪਿਆਰ ਦੇਣਾ, ਸੁਣਨਾ ਜਰਾ। ਦੋ ਪਲ ਬਹਿ ਜਾ ਕੋਲ ਨੀ ਮੇਰੇ, ਦੋ ਪਲ ਬਹਿ ਜਾ ਕੋਲ ਨੀ ਮੇਰੇ, ਸੀਨੇ ਵਿੱਚ ਪੈਂਦੇ ਹੌਲ ਨੀ ਮੇਰੇ। ਦੋ ਪਲ ਬਹਿ ਜਾ ਕੋਲ ਨੀ ਮੇਰੇ, ਸੀਨੇ ਵਿੱਚ ਪੈਂਦੇ ਹੌਲ ਨੀ ਮੇਰੇ। ਗੁਲਾਬ ਦੀਆਂ ਪੱਤੀਆਂ ਦੇ ਵਰਗੇ, ਗੁਲਾਬ ਦੀਆਂ ਪੱਤੀਆਂ ਦੇ ਵਰਗੇ, ਮਿੱਠੇ ਲੱਗਦੇ ਬੋਲ ਨੀ ਤੇਰੇ। ਗੁਲਾਬ ਦੀਆਂ ਪੱਤੀਆਂ ਦੇ ਵਰਗੇ, ਮਿੱਠੇ ਲੱਗਦੇ ਬੋਲ ਨੀ ਤੇਰੇ। ਝਾਂਜਰ ਦੇ ਘੁੰਗਰੂ ਨੇ ਦੱਸਦੇ, ਝਾਂਜਰ ਦੇ ਘੁੰਗਰੂ ਨੇ ਦੱਸਦੇ, ਕੀ ਕੁਝ ਹੈ ਕੋਲ ਨੀ ਤੇਰੇ। ਝਾਂਜਰ ਦੇ ਘੁੰਗਰੂ ਨੇ ਦੱਸਦੇ, ਕੀ ਕੁਝ ਹੈ ਕੋਲ ਨੀ ਤੇਰੇ। ਸੁਰਖੀ ਬੁੱਲ੍ਹਾਂ ਦੀ ਵੀ ਜਾਪੇ, ਸੁਰਖੀ ਬੁੱਲ੍ਹਾਂ ਦੀ ਵੀ ਜਾਪੇ, ਤੁਲਦਾ ਨਾ ਕੋਈ ਤੋਲ ਨੀ ਤੇਰੇ। ਸੁਰਖੀ ਬੁੱਲ੍ਹਾਂ ਦੀ ਵੀ ਜਾਪੇ, ਤੁਲਦਾ ਨਾ ਕੋਈ ਤੋਲ ਨੀ ਤੇਰੇ। ਸਾਨੂੰ ਮਿੱਠੇ ਲੱਗਦੇ ਉਹ ਵੀ, ਸਾਨੂੰ ਮਿੱਠੇ ਲੱਗਦੇ ਉਹ ਵੀ, ਬੋਲੇ ਜੋ ਕਬੋਲ ਨੀ ਤੇਰੇ। ਸਾਨੂੰ ਮਿੱਠੇ ਲੱਗਦੇ ਉਹ ਵੀ, ਬੋਲੇ ਜੋ ਕਬੋਲ ਨੀ ਤੇਰੇ। ਸਾਨੂੰ ਤਾਂ ਭਰਮਾਈ ਰੱਖਦੇ, ਸਾਨੂੰ ਤਾਂ ਭਰਮਾਈ ਰੱਖਦੇ, ਬੁੰਦੇ ਜੋ ਗੋਲ ਨੀ ਤੇਰੇ। ਸਾਨੂੰ ਤਾਂ ਭਰਮਾਈ ਰੱਖਦੇ, ਬੁੰਦੇ ਜੋ ਗੋਲ ਨੀ ਤੇਰੇ। ਮੱਥੇ ਤੇਰੇ ਦਾ ਤੇਜ ਹੈ ਦੱਸਦਾ, ਮੱਥੇ ਤੇਰੇ ਦਾ ਤੇਜ ਹੈ ਦੱਸਦਾ, ਪੁੰਨ ਜੋ ਕੀਤੇ ਚੌਲ ਨੀ ਤੇਰੇ। ਮੱਥੇ ਤੇਰੇ ਦਾ ਤੇਜ ਹੈ ਦੱਸਦਾ, ਪੁੰਨ ਜੋ ਕੀਤੇ ਚੌਲ ਨੀ ਤੇਰੇ। ਆਖਰੀ ਹੈ ਜੀ। ਆਸੇ ਪਾਸੇ ਤੂੰ ਕਿਉਂ ਤੱਕੇ, ਆਸੇ ਪਾਸੇ ਤੂੰ ਕਿਉਂ ਤੱਕੇ, ਜਦ ਘਣਗਸ ਬੈਠਾ ਕੋਲ ਨੀ ਤੇਰੇ। ਆਸੇ ਪਾਸੇ ਤੂੰ ਕਿਉਂ ਤੱਕੇ, ਜਦ ਘਣਗਸ ਬੈਠਾ ਕੋਲ ਨੀ ਤੇਰੇ। ਜਦ ਘਣਗਸ ਬੈਠਾ ਕੋਲ ਨੀ ਤੇਰੇ। ਜਦ ਘਣਗਸ ਬੈਠਾ ਕੋਲ ਨੀ ਤੇਰੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਇਸ ਵੀਡੀਓ ਨੂੰ ਜਰੂਰ ਸੁਣਨਾ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਲੈਣਾ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।